ਬਹੁਤ ਸੰਗਰੂਰ ਏਰੀਏ ਦੇ ਵਿੱਚ ਪਿੰਡ ਪੈਂਦਾ ਹੈਗਾ ਕੁਲਾਰ ਖੁਰਦ, ਤੇ ਮੇਰੇ ਨਾਲ ਬਾਈ ਜਗਦੀਪ ਆ।
ਹਾਂਜੀ, ਕੀ ਹਾਲ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਬਾਈ।
ਪਹਿਲਾਂ ਤਾਂ ਆਹ ਸ਼ੌਂਕ ਦਾ ਮੁੱਲ ਤਾਂ ਕਿਸੇ ਦਾ ਹੁੰਦਾ ਹੀ ਨਹੀਂ, ਹੈਨਾ?
ਕਿਸੇ ਦਾ ਕੋਈ ਮੁੱਲ ਨਹੀਂ। ਹਾਂਜੀ ਹਾਂਜੀ।
ਬਾਹਰੋਂ ਆ ਕੇ ਫਿਰ ਤਿਆਰ ਕਰਵਾ ਲਿਆ।
ਹਾਂਜੀ ਹਾਂ ਬਾਈ।
ਬਾਈ ਆਇਆ ਹੋਇਆ ਕੈਨੇਡਾ ਤੋਂ ਬਾਹਰੋਂ, ਠੀਕ ਆ, ਹਿੰਦੁਸਤਾਨ ਲੈ ਕੇ ਤਿਆਰ ਕਰਵਾ ਲਿਆ।
ਹਾਂਜੀ।
ਬਾਈ ਇਹ ਮਾਡਲ ਕਿੰਨਾ ਸੀਗਾ?
ਹਾਂਜੀ ਹਾਂ ਬਾਈ। ਮਾਡਲ ਵੀਰੇ ਉੱਨੀ ਸੌ ਅੱਸੀ ਹੈ ਜੀ ਇਹ।
ਉੱਨੀ ਸੌ ਅੱਸੀ ਸੀ, ਠੀਕ ਆ, ਫਿਰ ਤਿਆਰ ਕਰਵਾ ਲਿਆ।
ਹਾਂਜੀ ਹਾਂ।
ਕਿੰਨੇ ਕੁ ਪੈਸੇ ਲਾਤੇ ਤਿਆਰ ਤੇ?
ਪੈਸੇ ਤਾਂ ਬਹੁਤ ਲੱਗ ਗਏ ਬਾਈ ਇਹਦੇ, ਪਰ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਚਾਹੇ ਹਾਂ ਜਿੰਨੇ ਮਰਜ਼ੀ ਲੱਗ ਜਾਣ।
ਹਾਂ, ਸ਼ੌਂਕ ਦਾ ਕੋਈ ਮੁੱਲ ਨਹੀਂ। ਤੇ ਆ ਜਿਹੜੀ ਸ- ਤੂੰ ਲਾਈਟਾਂ ਤੇ ਸ਼ੀਸ਼ੇ ਕਿੱਥੋਂ ਮੰਗਾਏ ਨੇ ਫਿਰ?
ਹਾਂਜੀ। ਇਹ ਬਾਈ ਅਮਰੀਕਾ ਤੋਂ ਇੰਪੋਰਟ ਹੋਏ ਹੋਏ ਆ ਜੀ ਆਪਣੇ।
ਅਮਰੀਕਾ ਤੋਂ ਬਾਹਰੋਂ ਮੰਗਾਏ ਨੇ,
ਹਾਂਜੀ ਹਾਂ ਬਾਈ, ਦੋਨੇ ਲਾਈਟਾਂ ਤੇ ਦੋਨੇ ਸ਼ੀਸ਼ੇ, ਇਹ ਪੀਟਰ ਬੈਲਟ ਟਰਾਲੇ ਦੀਆਂ ਨੇ ਲਾਈਟਾਂ ਤੇ ਸ਼ੀਸ਼ੇ ਜੀ।
ਪੀਟਰ ਵੈਲਡ ਟਰਾਲੇ ਦੀਆਂ ਨੇ।
ਹਾਂਜੀ ਹਾਂ, ਇਹਨਾਂ ਦੀ ਰੋਸ਼ਨੀ ਬਹੁਤ ਆ ਬਾਈ, ਕਿਲੋਮੀਟਰ ਤੱਕ ਮੰਨ ਲਓ ਫੁੱਲ ਚਾਨਣ ਮਾਰਦੀਆਂ, ਚਿੱਟੀਆਂ ਲਾਈਟਾਂ ਨੇ।
ਕਿੰਨੇ ਕੁ ਦੀਆਂ ਫਿਰ? ਠੀਕ ਆ, ਤੇ ਮੰਗਾ ਫਿਰ ਕਿੰਨੇ ਕੁ ਦੀਆਂ ਪੈ ਗਈਆਂ ਆਪਾਂ ਨੂੰ ਇਹ ਲਾਈਟਾਂ?
ਹਾਂਜੀ।
ਲਾਈਟਾਂ
ਇਹ ਬਾਈ ਢਾਈ ਪੌਣੇ ਤਿੰਨ ਲੱਖ ਰੁਪਈਆ ਲੱਗ ਗਿਆ ਜੀ ਇਹਨਾਂ ਲਾਈਟਾਂ ਲਾਈਟਾਂ ਤੇ ਸ਼ੀਸ਼ੇ ਤੇ।
ਕੱਲਾ ਲਾਈਟਾਂ ਲਾਈਟਾਂ ਤੇ ਆ ਮੂਰੇ ਆ ਵੱਡੇ ਟਾਇਰ ਪਵਾਤੇ ਜੀਪ ਵਾਲੇ ਹੈ,
ਹਾਂ, ਲਾਈਟਾਂ ਤੇ ਸ਼ੀਸ਼ਿਆਂ ਤੇ ਜੀ। ਹਾਂ ਹਾਂ, ਇਹ ਟਾ- ਚਾਰੇ ਟਾਇਰ ਮਗਰਲੇ ਉਹੀ ਸੋਲਾਂ ਨੌ ਅਠਾਈ ਦੇ ਆ, ਮੂਹਰਲੇ ਵੱਡੇ ਜੀਪ ਵਾਲੇ ਆ ਗਏ ਜੀ।
ਤੇ ਆ ਫਿਰ ਪਲੇਟਫਾਰਮ ਵੀ ਖੁੱਲਾ ਕਰਵਾ ਲਿਆ,
ਇਹ ਸਾਰਾ ਮੰਨ ਲਓ ਜੀ ਤੋਂ ਬਾਈ ਤੋਂ ਤਿਆਰ ਕਰਾਇਆ ਉਹਨੇ, ਪੂਰਾ ਸ਼ੌਂਕ ਨਾਲ ਤਿਆਰ ਕੀਤਾ ਹੋਇਆ ਬਾਈ।
ਸਿਸਟਮ ਵਗੈਰਾ ਵੀ ਵੱਡਾ ਲਵਾਤਾ।
ਹਾਂ ਜੀ ਹਾਂ।
ਸਿੱਧੂ ਮੂਸੇ ਵਾਲੇ ਦਾ ਫੈਨ ਲੱਗਦਾ ਦੋਨੇ ਥੱਲੇ।
ਹਾਂਜੀ ਹਾਂ, ਪਿੱਛੇ ਵੀ ਫੋਟੋ ਲੱਗੀ ਆ ਬਾਈ ਦੀ ਤੇ ਆ ਮੂਹਰੇ ਵੀ ਲੱਗੀ।
ਹਾਂ, ਪਿੱਛੇ ਵੀ ਬਾਈ ਦੀ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਆ, ਹੈਨਾ?
ਹਾਂਜੀ ਹਾਂਜੀ ਬਾਈ। ਹਾਂਜੀ।
ਤੇ ਮੰਨ ਲਾ ਫਿਰ ਜੇ ਇਹ ਹੁਣ ਤੂੰ ਸ਼ੌਂਕ ਤੂੰ ਤਾਂ ਪੂਰਾ ਕਰ ਲਿਆ, ਹੈਨਾ?
ਹਾਂ ਜੀ ਹਾਂ। ਹਾਂਜੀ ਹਾਂ।
ਤੇ ਫਿਰ ਹੁਣ ਤੂੰ ਇਹ ਬਾਹਰ ਜਾ, ਹੁਣ ਤੂੰ ਦੁਬਾਰੇ ਬਾਹਰੇ ਜਾਣਾ, ਦੁਬਾਰੇ ਬਾਹਰ ਜਾਣਾ ਆ, ਫਿਰ ਹੁਣ ਇਹਨੂੰ ਤੂੰ ਸੇਲ ਕਰਕੇ ਜਾਏਂਗਾ
ਮੈਂ ਜਾਣਾ ਬਾਈ ਬਾਹਰ। ਹਾਂ ਜੀ ਹਾਂ। ਹਾਂਜੀ ਹਾਂਜੀ। ਹੁਣ ਆਪਾਂ ਕਿਸੇ ਹੋਰ ਭਾਈ ਨੂੰ ਦੇ ਦਾਂਗੇ ਜੀ, ਕੋਈ ਆਪਦਾ ਹਾਂ ਆਪਦਾ ਸ਼ੌਂਕ ਪੂਰਾ ਕਰ ਲੂਗਾ ਜੀ, ਕੋਈ ਗੱਲ ਨਹੀਂ।
ਵੀ ਜਿਹਨੇ ਸ਼ੌਂਕ ਪੂਰਾ ਕਰਨਾ, ਹੈਨਾ?
ਹਾਂਜੀ ਹਾਂਜੀ ਬਾਈ।
ਤੇ ਆਹ ਵੇਟ ਵਗੈਰਾ ਦੇ ਲੈ, ਇਹ ਬੜੇ ਇੱਕ
ਵੇਟ ਦੋਵੇਂ ਪਾਸੇ ਲੱਗੀ ਹੈ ਬਾਈ, ਚਾਲੀ ਪੰਤਾਲੀ ਕਿਲੋ ਦੀ ਇੱਕ ਪਲੇਟ ਆਈ ਇਹ।
ਚਾਲੀ ਪੰਤਾਲੀ ਕਿਲੋ ਦੀ ਵੇਟ ਹੈ, ਹਨਾ ਇੱਕ।
ਹਾਂਜੀ ਹਾਂ। ਹਾਂਜੀ ਹਾਂ।
ਤੇ ਹੁਣ ਜੇ ਹੁਣ ਤੂੰ ਤਾਂ ਜਾਣ
ਹੋ ਸਕਦਾ ਵੱਧ ਹੀ ਹੋਵੇ, ਵੈਸੇ ਤੇ ਲਿਖਿਆ ਨਹੀਂ ਹੋਇਆ ਵੇਟ, ਆਪਾਂ ਆਈਡੀਆ ਨਾਲ ਦੱਸਿਆ, ਹੋ ਸਕਦਾ ਪੰਜਾਹ ਕਿਲੋ ਦੀ ਹੋਵੇ।
ਖਾਸਾ ਭਾਰੀ ਆ। ਹਾਂ ਇਹ ਐ- ਹਾਂ, ਤੇ ਹੁਣ ਜੇ ਤੂੰ ਆਪਾਂ ਹੁਣ ਤੂੰ ਸੇਲ ਕਰਨਾ, ਕਿੰਨੇ ਦਾ ਕਰਨਾ ਹੈਗਾ?
ਹਾਂਜੀ। ਇਹਦਾ ਬਾਈ ਛੇ ਲੱਖ ਵੀਹ ਕੁ ਹਜ਼ਾਰ ਰੁਪਇਆ ਕਹਿੰਦੇ ਆ ਜੀ ਆਪਾਂ।
ਛੇ ਲੱਖ ਵੀਹ ਹਜ਼ਾਰ ਰੁਪਏ ਮਾਨਤਾਨ ਆਪਾਂ ਕਰਦਾ।
ਹਾਂ ਜੀ ਹਾਂ, ਵੈਸੇ ਪੈਸੇ ਇਹਦੇ ਬਹੁਤ ਲੱਗ ਦੀ, ਦਸ ਲੱਖ ਰੁਪਇਆ ਲੱਗਿਆ ਜੀ ਟਰੈਕਟਰ ਤੇ।
ਦਸ ਲੱਖ ਚ ਤਿਆਰ ਹੋਇਆ ਹੈਗਾ, ਪਚੱਤਰ ਪਾਵਰ ਕਰਵਾਤਾ।
ਹਾਂਜੀ ਹਾਂ, ਪਚੱਤਰ ਐਚ ਪੀ ਦਾ ਕੀਤਾ ਹੋਇਆ, ਡਬਲ ਕਲੱਚ ਕੀਤਾ ਹੋਇਆ ਜੀ, ਤੇ ਬਾਕੀ ਪੇਂਟ ਪੂੰਟ ਸਾਰਾ ਕੁ- ਵਧੀਆ ਕੁਆਲਿਟੀ ਦਾ ਕੀਤਾ ਹੋਇਆ ਹੈ ਨਾ ਜੀ, ਕੋਈ ਲੀਕ ਨਹੀਂ ਹੈਗਾ ਪਿੱਛੋਂ ਤੋਂ ਮੂਹਰੇ ਤੱਕ, ਸਾਰਾ ਸੁੱਕਾ ਪਿਆ ਟਰੈਕਟਰ।
ਹਾਂ, ਹੂੰ, ਠੀਕ ਆ। ਤੇ ਛੇ ਲੱਖ ਵੀਹ ਹਜ਼ਾਰ ਚੋਂ ਆਪਾਂ ਮਾਨਤਾਨ ਵੀ ਕਰਾਂਗੇ, ਹੈਨਾ?
ਕਰ ਦਾਂਗੇ ਜੀ, ਕੋਈ ਗੱਲ ਨਹੀਂ ਬਾਈ। ਹਾਂਜੀ ਹਾਂ।
ਤੇ ਇੱਕ ਵਾਰੀ ਇਹਨੂੰ ਸਟਾਰਟ ਕਰਕੇ ਦਿਖਾ ਦੇ।
ਹਾਂ ਜੀ ਹਾਂ, ਕਰ ਦਿੰਦੇ।
ਉਹ ਮਾਲਕ ਤੋਂ ਵੀ ਚੱਕ ਕੇ ਕਰ ਦੇ ਬਾਈ ਬੰਦ।
ਲਓ ਵੀ ਸੱਜਣੋ, ਬੜਕ ਮਾਰਦਾ ਪੂਰੀ, ਹੈਨਾ?
ਹਾਂ ਜੀ ਹਾਂ।
ਤੇ ਬਾਈ ਜਿਹੜਾ ਤੇਰਾ ਮੋਬਾਈਲ ਨੰਬਰ ਇੱਕ ਵਾਰ ਫਿਰ ਉਹ ਦੱਸ ਦੇ।
ਮੋਬਾਈਲ ਨੰਬਰ ਹੈਗਾ ਵੀਰੇ ਆਪਣਾ ਅਠਾਨਵੇਂ ਇੱਕ ਚਾਲੀ ਜੀ ਛਿਆਹਠ ਇੱਕ ਤਰਵੰਜਾ ਜੀ।
ਹਾਂਜੀ। ਲਓ ਵੀ ਸੱਜਣੋ, ਜਿਨ੍ਹਾਂ ਨੇ Hindustan ਲੈਣਾ ਗਾ, ਸ਼ੌਂਕ ਪੂਰਾ ਕਰਨਾ ਹੈਗਾ, ਤਾਂ ਕਰ ਲਿਓ ਸੰਪਰਕ, ਨੰਬਰ ਟਾਈਟਲ 'ਚ ਚੱਲੀ ਜਾਂਦਾ ਹੈਗਾ।